ਤੁਸੀਂ ਕੋਈ ਆਇਡੈਂਟੀਫਾਈ ਵੀ ਕੀਤੇ ਹੈਗੇ ਕੁਝ ਇਨਫਲੂਐਂਸਰ ਕੋਈ ਤੁਹਾਡੀ ਲਿਸਟ ਵਿੱਚ ਹੈਗੇ ਕਿ ਜਿਹੜੇ ਕੰਟੈਂਟ ਲਗਾਤਾਰ ਹੀ ਵਲਗਰ ਪਾਉਂਦੇ ਹੋਣ?
ਤੁਸੀਂ ਇੱਕ ਨੂੰ ਕੀ, ਦੋ ਨੂੰ ਕੀ ਕਰੋਗੇ? ਭਰਿਆ ਪਿਆ ਆ। ਉਹਦੀ ਜੋ ਲੈਂਗੁਏਜ ਸੀ, ਮੈਂ ਕਿਹਾ ਹਰ ਪੇਰੈਂਟਸ ਨੂੰ, ਹਰ ਸਿਟੀਜ਼ਨ ਨੂੰ ਸ਼ਰਮਸਾਰ ਕਰਨ ਵਾਲੀ ਸੀਗੀ। ਹੁਣ ਜਿਹੜੀਆਂ ਮੈਰਿਡ ਲੇਡੀਜ਼ ਨੇ, ਘਰ ਦੇ ਅੰਦਰ ਬੱਚਾ ਹੈ, ਹਸਬੰਡ ਹੈ, ਪੇਰੈਂਟਸ ਨੇ, ਕੋਈ ਨਹੀਂ ਸਮਝਾਉਂਦਾ ਕਿ ਕਿਉਂ ਇਹੋ ਜਿਹਾ ਕੰਮ ਕਰ ਰਹੇ ਹੋ ਤੁਸੀਂ, ਕਿਉਂ ਇਹ ਸਾਰਾ ਪਾ ਰਹੇ ਹੋ। ਲੜਕੇ ਕਹਿੰਦੇ ਨੇ ਕਿ ਮੇਰੀ ਸਿਸਟਰ ਨੇ ਮੈਨੂੰ ਬਹੁਤ ਵਧੀਆ ਗਿਫਟ ਦਿੱਤਾ, ਸਿਸਟਰ ਨੇ ਸਾਨੂੰ ਫੋਰਨ ਦੇ ਟ੍ਰਿਪ ਕਰਵਾਏ ਨੇ, ਸਿਸਟਰ ਨੇ ਸਾਨੂੰ ਗੱਡੀ ਦਿੱਤੀ ਹੈ। ਮਗਰ ਉਹ ਸਿਸਟਰ ਨੂੰ ਤੁਸੀਂ ਰੋਕਿਆ ਕਿਉਂ ਨਹੀਂ ਹੈ? ਕਿਉਂ ਨਹੀਂ ਰੋਕਿਆ? ਕਿਉਂਕਿ ਪੈਸੇ ਦੇ ਲਾਲਚ ਕਰਕੇ। ਛੋਟੇ ਬੱਚੇ ਨੇ, age group between ten and fifteen, impressionable age ਹੁੰਦੀ ਹੈ, ਉਹ ਵੀ ਇਸ ਚੀਜ਼ ਨੂੰ ਫਿਰ ਜ਼ਿਆਦਾ ਅੱਗੇ ਕਹਿੰਦੇ ਕਿ ਅਸੀਂ ਵੀ ਸ਼ਾਇਦ ਅਸੀਂ ਇਹੀ ਕੰਮ ਕਰ ਸਕਦੇ ਹੈਗੇ ਹਾਂ। ਦੇਖੋ, ਜਿਹੜੀ ਆਜ਼ਾਦੀ ਮਿਲੀ ਹੈ ਕੁੜੀਆਂ ਨੂੰ, ਉਹ ਆਜ਼ਾਦੀ ਮਿਸਯੂਜ਼ ਲਈ ਨਹੀਂ ਬਣੀ ਹੈ। ਆਜ਼ਾਦੀ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇਹੋ ਜਿਹਾ ਕੰਟੈਂਟ ਪਾਉਣਾ ਸ਼ੁਰੂ ਕਰ ਦਿਓ, ਕਿਉਂਕਿ ਪੋਰਨੋਗ੍ਰਾਫਿਕ ਤੋਂ ਬਾਅਦ ਜਿਹੜੀ ਆਫ ਸ਼ੂਟ ਬਣੀ ਹੈ, ਇਹ ਇਹ ਵੀ ਉਸੇ ਤਰੀਕੇ ਦੇ ਉਸੇ ਰਸਤੇ ਤੇ ਚੱਲ ਰਹੀ ਹੈ। ਇੱਕ ਲੀਗਲ ਟੀਮ ਦੇ ਨਾਲ ਸਲਾਹ ਕਰਕੇ ਇੱਕ ਪੇਪਰ ਵੀ ਬਣਾ ਰਹੀ ਹਾਂ ਕਿ ਅੰਡਰ ਵਾਟ ਐਕਟਸ ਜਿਹੜੇ ਨੇ ਇਹ ਸਾਈਬਰ ਰੂਲਸ ਲੱਗਣੇ ਚਾਹੀਦੇ ਨੇ, and I'm going to present that letter C M ਸਾਹਿਬ ਨੂੰ ਵੀ, ਡੀਜੀਪੀ ਸਾਹਿਬ ਨੂੰ ਵੀ, ਪੀਐਮ ਸਾਹਿਬ ਨੂੰ ਵੀ, ਕਿਉਂਕਿ ਸੈਂਟਰ ਤੋਂ ਇਹ ਰੂਲਸ ਬਣਨੇ ਚਾਹੀਦੇ।
ਸੋਸ਼ਲ ਮੀਡੀਆ ਤੇ ਅੱਜਕੱਲ ਹਰ ਕੋਈ ਫੇਮਸ ਹੋਣਾ ਚਾਹੁੰਦਾ ਹੈ, ਪਰ ਫੇਮਸ ਹੋਣ ਦੇ ਚੱਕਰ ਵਿੱਚ ਕਈ ਵਾਰੀ ਲੋਕ ਭੁੱਲ ਜਾਂਦੇ ਕਿ ਅਸੀਂ ਕਿਸ ਤਰ੍ਹਾਂ ਦਾ ਕੰਟੈਂਟ ਪਾ ਰਹੇ ਹਾਂ। ਖਾਸ ਕਰਕੇ ਉਹ ਕੁੜੀਆਂ ਜੋ ਕਿ ਅੱਜਕੱਲ ਵਲਗਰ ਕੰਟੈਂਟ ਪਾ ਰਹੀ ਹੈ, ਜਿਸ ਨੂੰ ਲੈ ਕੇ ਬਹੁਤ ਜ਼ਿਆਦਾ ਵਾਦ ਵਿਵਾਦ ਵੀ ਬਣਿਆ ਹੋਇਆ ਹੈ। ਸਾਡੇ ਨਾਲ Women Commission ਦੇ ਚੇਅਰਪਰਸਨ ਸਾਡੇ ਨਾਲ ਮੌਜੂਦ ਹੈ। ਮੈਮ, ਇੱਕ ਵਾਦ ਵਿਵਾਦ ਬਹੁਤ ਜ਼ਿਆਦਾ ਚੱਲਦਾ ਪਿਆ ਹੈ ਵਲਗਰ ਕੰਟੈਂਟ ਨੂੰ ਲੈ ਕੇ, ਤੁਸੀਂ ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ ਪਹਿਲਾਂ ਤਾਂ?
ਦੇਖੋ, ਡੈਫੀਨੇਟਲੀ ਜਿਹੜਾ ਹੈ ਜਿਸ ਤਰੀਕੇ ਦਾ ਕੰਟੈਂਟ ਪੈ ਰਿਹਾ, ਜਿਹਦੇ ਚ ਨੰਗੇਜਪਨ ਵੀ ਹੈ, ਵਲਗਰ ਲੈਂਗੁਏਜ ਵੀ ਯੂਜ਼ ਕੀਤੀ ਜਾਂਦੀ ਹੈ, ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਆਪਣੇ ਸਿਰਫ ਇੱਕ ਵਿਊਅਰਸ਼ਿਪ ਨੂੰ ਵਧਾਉਣ ਦੇ ਲਈ ਇੱਕ ਇਨਕਮ ਦਾ ਸੋਰਸ ਬਣਾ ਲਿਆ ਆ, ਜਿਸ ਦੇ ਨਾਲ ਸਾਡੇ ਆਉਣ ਵਾਲੀਆਂ ਨਸਲਾਂ ਨੇ ਉਹਨਾਂ ਤੇ ਵੀ ਬਹੁਤ ਜ਼ਿਆਦਾ ਗੰਦਾ ਅਸਰ ਪੈ ਰਿਹਾ ਇਸ ਚੀਜ਼ ਦਾ। ਛੋਟੇ ਬੱਚੇ ਨੇ, age group between ten and fifteen, impressionable age ਹੁੰਦੀ ਹੈ, ਉਹ ਵੀ ਇਸ ਚੀਜ਼ ਨੂੰ ਫਿਰ ਜ਼ਿਆਦਾ ਅੱਗੇ ਕਹਿੰਦੇ ਕਿ ਅਸੀਂ ਵੀ ਸ਼ਾਇਦ ਅਸੀਂ ਇਹੀ ਕੰਮ ਕਰ ਸਕਦੇ ਹੈਗੇ ਹਾਂ। ਦੇਖੋ, ਜਿਹੜੀ ਆਜ਼ਾਦੀ ਮਿਲੀ ਹੈ ਕੁੜੀਆਂ ਨੂੰ, ਉਹ ਆਜ਼ਾਦੀ ਮਿਸਯੂਜ਼ ਲਈ ਨਹੀਂ ਬਣੀ ਹੈ। ਆਜ਼ਾਦੀ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇਹੋ ਜਿਹਾ ਕੰਟੈਂਟ ਪਾਉਣਾ ਸ਼ੁਰੂ ਕਰ ਦਿਓ, ਇਹ ਆਜ਼ਾਦੀ ਨਹੀਂ ਹੈ। ਆਜ਼ਾਦੀ ਹੈ ਤੁਹਾਨੂੰ ਪੜ੍ਹਾਈ ਕਰਨ ਦੀ, ਕਰੀਅਰ ਕਰਨ ਦੀ, ਆਪਣਾ ਜੀਵਨ ਸਾਥੀ ਚੁਣਨ ਦੇ ਲਈ, ਆਪਣੇ ਆਪ ਨੂੰ ਅੱਗੇ ਸਮਾਜ ਤੋਂ ਉੱਚਾ ਉੱਠਣ ਦੇ ਲਈ, ਨਾ ਕਿ ਇਹ ਜੋ ਗੰਦਪਣਾ ਇਸ ਟਾਈਮ ਪੈ ਰਿਹਾ ਇਸ ਚੀਜ਼ ਦੇ ਉੱਤੇ ਔਰ ਬਹੁਤ ਜ਼ਿਆਦਾ ਹੋ ਰਿਹਾ ਹੈ। ਮੈਂ ਇਹ ਕਹਿੰਦੀ ਹਾਂ ਕਿ ਇਕੱਲਾ ਲੜਕੀਆਂ ਹੀ ਨਹੀਂ, ਲੜਕੇ ਵੀ ਇਹਦੇ ਅੰਦਰ ਬਹੁਤ ਜ਼ਿਆਦਾ ਕਰ ਰਹੇ ਨੇ, ਠੀਕ ਹੈ। ਸੋ ਇਹੋ ਜਿਹਾ ਤੁਸੀਂ ਜਿਹੜਾ ਆਪਣਾ ਇਨਕਮ ਦਾ ਸੋਰਸ ਬਣਾਇਆ ਬਣਾਇਆ ਜਾਣਾ ਚਾਹੀਦਾ, ਇਸ ਚੀਜ਼ ਨੂੰ ਠੱਲ ਪੈਣੀ ਚਾਹੀਦੀ ਹੈ, ਬਹੁਤ ਜ਼ਰੂਰੀ ਚੀਜ਼ ਹੈ। ਸਾਈਬਰ ਰੂਲਸ ਜਿਹੜੇ ਨੇ ਇਹ ਬਣਨੇ ਚਾਹੀਦੇ ਨੇ, ਰਿਸਟ੍ਰਿਕਸ਼ਨਸ ਲੱਗਣੀਆਂ ਚਾਹੀਦੀਆਂ ਨੇ। ਆਪਣੀਆਂ ਆਲਰੇਡੀ ਲੱਗੀਆਂ ਨੇ ਰਿਸਟ੍ਰਿਕਸ਼ਨਸ ਆਪਣੀਆਂ, ਜਿੱਦਾਂ ਕਿ ਪੋਰਨੋਗ੍ਰਾਫਿਕ ਸਾਈਟਸ ਨੇ ਜਾਂ ਫਿਰ ਜਿਹੜੇ ਹਥਿਆਰ ਵਗੈਰਾ ਦਿਖਾਉਣ ਤੇ, ਉਹ ਤੇ ਵੀ ਗਵਰਨਮੈਂਟ ਨੇ ਕਿਹਾ ਕਿ ਸਜ਼ਾ ਹੋਏਗੀ।
ਹੂੰ ਹੂੰ
ਚਾਹੇ ਉਹ ਡਰੱਗਸ ਦਿਖਾਉਣ ਦੀ, ਉਹ ਤੇ ਵੀ ਸਜ਼ਾ ਹੋਏਗੀ। ਇੱਥੇ ਕਿਉਂ ਨਹੀਂ?
ਹੂੰ
ਕਿਉਂਕਿ ਪੋਰਨੋਗ੍ਰਾਫਿਕ ਤੋਂ ਬਾਅਦ ਜਿਹੜੀ ਆਫ ਸ਼ੂਟ ਬਣੀ ਹੈ, ਇਹ ਇਹ ਵੀ ਉਸੇ ਤਰੀਕੇ ਦੇ ਉਸੇ ਰਸਤੇ ਤੇ ਚੱਲ ਰਹੀ ਹੈ।
ਹੂੰ
ਔਰ ਇੱਕ ਸਮਾਜ ਦੇ ਅੰਦਰ ਜਿਹੜਾ ਨਾ ਤਾਂ ਸਾਡੀ ਸੰਸਕ੍ਰਿਤੀ ਇਸ ਨੂੰ ਅਲਾਉ ਕਰਦੀ ਹੈ ਔਰ ਨਾ ਹੀ ਸਾਡਾ ਸਮਾਜ ਇਸ ਨੂੰ ਐਕਸੈਪਟ ਕਰਦਾ ਹੈ।
ਹੂੰ ਹੂੰ
ਸਾਰੇ ਕਹਿ ਦੇ ਦਿੰਦੇ ਨੇ ਕਿ ਸਾਨੂੰ ਲਿਬਰਟੀ ਆਫ ਸਪੀਚ ਹੈ, ਜੋ ਮਰਜ਼ੀ ਕਰੀਏ।
ਹੂੰ
ਸਪੈਸ਼ਲੀ ਦੇਖੋ, ਅੱਜਕੱਲ ਮੇਰੇ ਕੋਲ ਮੇਰੇ ਕੋਲ ਦੋ ਚਾਰ ਵਾਰੀ ਇੱਥੇ ਲੇਡੀਜ਼ ਵੀ ਆਈ, ਮਦਰਸ ਵੀ ਆਈਆਂ ਨੇ ਕਿ ਅਸੀਂ ਆਪਣੀ ਕੁੜੀਆਂ ਨੂੰ ਬਹੁਤ ਸਮਝਾ ਰਹੇ ਹਾਂ ਕਿ ਇਹੋ ਜਿਹੇ ਛੋਟੇ ਕੱਪੜੇ ਨਾ ਪਾਓ, ਇਹ ਕੰਮ ਨਾ ਕਰੋ, ਘਰ ਦੇ ਅੰਦਰ ਜਿਹੜੇ ਨੇ ਤੁਹਾਡੇ ਸਮਾਜ ਦੇ ਅੰਦਰ ਅਸੀਂ ਕੀ ਮੂੰਹ ਦਿਖਾਈਏ।
ਹੂੰ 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 ਹੂੰ
ਲੇਕਿਨ ਕੁੜੀਆਂ ਇਹ ਗੱਲ ਕਹਿ ਕੇ ਚੁੱਪ ਹੋ ਜਾਂਦੀਆਂ ਨੇ ਕਿ ਸਾਨੂੰ ਆਜ਼ਾਦੀ, ਅਸੀਂ ਜੋ ਮਰਜ਼ੀ ਕਰੀਏ।
ਹੂੰ
ਠੀਕ ਹੈ, ਅਸਲੀ ਆਜ਼ਾਦੀ ਕੀ ਹੈ?
ਹੂੰ
Punjab ਦੇ ਅੰਦਰ ਜੇ ਅਸੀਂ ਦੇਖੀਏ, ਸਭ ਤੋਂ ਵੱਧ ਹਾਈ ਪੋਜੀਸ਼ਨ ਦੇ ਉੱਤੇ ਗਰਲਸ ਨੇ, ਸਭ ਤੋਂ ਵੱਧ ਡੀਸੀਜ਼ ਗਰਲਸ ਨੇ, ਪੁਲਿਸ ਦੇ ਸਭ ਤੇ ਉੱਚੇ ਅਹੁਦਿਆਂ ਤੇ ਕੁੜੀਆਂ ਨੇ, ਰਾਈਟ?
ਹੂੰ ਹੂੰ
ਸਿਵਲ ਐਡਮਿਨਿਸਟ੍ਰੇਸ਼ਨ ਦੇ ਅੰਦਰ ਸਭ ਤੋਂ ਵਧੀਆ ਕੁੜੀਆਂ ਨੇ। ਇਹ ਆਜ਼ਾਦੀ ਹੈ ਕਿ ਪੜ੍ਹਾਈ ਲਿਖਾਈ ਤੁਸੀਂ ਕਰ ਸਕਦੇ ਹੋ, ਆਪਣਾ ਕਰੀਅਰ ਬਣਾਓ, ਇਸ ਚੀਜ਼ ਦੀ ਆਜ਼ਾਦੀ ਹੈ।
ਹੂੰ ਹੂੰ
ਤੁਹਾਡੇ ਰਾਈਟਸ ਜਿਹੜੇ ਨੇ, ਉਹ ਤੁਹਾਡੀ ਜਿਹੜੀਆਂ ਨੇ ਇਹ ਇਸ ਬਰਾਬਰ ਰਾਈਟਸ ਨੇ।
ਹੂੰ
ਆਪਾਂ ਗੱਲਾਂ ਤੇ ਕਰਦੇ ਹਾਂ ਕਿ ਲੇਡੀਜ਼ ਦੇ ਰਾਈਟਸ ਬਰਾਬਰ ਹੋਣੇ ਚਾਹੀਦੇ ਨੇ, ਪਰ ਇਹਦੇ ਰਿਸਪੌਂਸਿਬਿਲਿਟੀਜ਼ ਕੌਣ ਲਏਗਾ, ਰਾਈਟ?
ਹੂੰ
ਤੇ ਇਸ ਚੀਜ਼ ਦੇ ਲਈ ਮੈਂ ਆਪਣਾ ਇੱਕ ਲੀਗਲ ਟੀਮ ਦੇ ਨਾਲ ਸਲਾਹ ਕਰਕੇ ਇੱਕ ਪੇਪਰ ਵੀ ਬਣਾ ਰਹੀ ਹਾਂ ਕਿ ਅੰਡਰ ਵਾਟ ਐਕਟਸ ਜਿਹੜੇ ਨੇ ਇਹ ਸਾਈਬਰ ਰੂਲਸ ਲੱਗਣੇ ਚਾਹੀਦੇ ਨੇ, and I'm going to present that letter C M ਸਾਹਿਬ ਨੂੰ ਵੀ, ਡੀਜੀਪੀ ਸਾਹਿਬ ਨੂੰ ਵੀ, ਪੀਐਮ ਸਾਹਿਬ ਨੂੰ ਵੀ, ਕਿਉਂਕਿ ਸੈਂਟਰ ਤੋਂ ਇਹ ਰੂਲਸ ਬਣਨੇ ਚਾਹੀਦੇ ਨੇ।
ਹੂੰ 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 ਮੈਮ, ਤੁਸੀਂ ਕੋਈ ਆਇਡੈਂਟੀਫਾਈ ਵੀ ਕੀਤੇ ਹੈਗੇ ਕੁਝ ਇਨਫਲੂਐਂਸਰ ਕੋਈ ਤੁਹਾਡੀ ਲਿਸਟ ਵਿੱਚ ਹੈਗੇ ਕਿ ਜਿਹੜੇ ਕੰਟੈਂਟ ਲਗਾਤਾਰ ਹੀ ਵਲਗਰ ਪਾਉਂਦੇ ਹੋਣ?
ਦੇਖੋ, ਐਦਾਂ ਹੈ, ਤੁਸੀਂ ਇੱਕ ਨੂੰ ਕੀ ਦੋ ਨੂੰ ਕੀ ਕਰੋਗੇ, ਭਰਿਆ ਪਿਆ ਆ, ਠੀਕ ਹੈ ਨਾ? ਹੁਣ ਤੁਸੀਂ ਪਿਛਲੇ ਜੇ ਇੱਕ ਬਹੁਤ ਮਸ਼ਹੂਰ ਸਾਡਾ ਲੜਕਾ ਸੀਗਾ, ਇਨਫਲੂਐਂਸਰ ਜਿਹੜਾ ਸੀਗਾ, ਉਸਨੇ ਇੰਨਾ ਜ਼ਿਆਦਾ ਗਲਤ ਕਮੈਂਟ ਕੀਤੇ ਸੀ ਕਿ ਉਹਦੀ ਸਾਈਟ ਵੀ ਡਾਊਨ ਕਰ ਦਿੱਤੀ ਗਈ ਸੀ ਥੋੜੀ ਦੇਰ ਦੇ ਲਈ। ਉਹਨੇ ਮਾਫੀ ਮੰਗੀ ਸੋਸ਼ਲੀ ਸਾਰਿਆਂ ਕੋਲੋਂ ਔਰ ਪ੍ਰੋਮਿਸ ਕੀਤਾ ਕਿ ਮੈਂ ਇਹੋ ਜਿਹਾ ਕੰਮ ਨਹੀਂ ਕਰੂੰਗਾ। ਉਹਦੀ ਜੋ ਲੈਂਗੁਏਜ ਸੀ, ਮੇਰੇ ਖਿਆਲ ਹਰ ਪੇਰੈਂਟਸ ਨੂੰ, ਹਰ ਸਿਟੀਜ਼ਨ ਨੂੰ ਸ਼ਰਮਸਾਰ ਕਰਨ ਵਾਲੀ ਸੀਗੀ, ਰਾਈਟ? ਤਾਂ ਇਹ ਨਹੀਂ ਹੈ ਕਿ ਕੁੜੀਆਂ ਕਰ ਰਹੀਆਂ ਨੇ, ਮੁੰਡੇ ਵੀ ਓਨਾ ਹੀ ਕਰ ਰਹੇ ਨੇ। ਔਰ ਇਹੋ ਜਿਹੀਆਂ ਚੀਜ਼ਾਂ ਜੇ ਅਸੀਂ ਦੇਖਦੇ ਹਾਂ ਤਾਂ ਹੀ ਤਾਂ ਵਿਊਅਰਸ ਵੱਧਦੇ ਨੇ। ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨਾ ਚਾਹੀਦਾ। ਔਰ ਇਹਦੀ ਜਿਹੜੀ ਰੂਟ ਹੈ ਕਿ ਅਸੀਂ ਘਰ ਦੇ ਅੰਦਰ, ਇਹ ਨਹੀਂ ਹੈ ਕਿ ਸਿਰਫ ਸਿਰਫ ਗਰਲਸ ਕਰ ਰਹੀਆਂ ਨੇ, ਮੈਰਿਡ ਲੇਡੀਜ਼ ਉਹ ਇਸ ਤੋਂ ਵੀ ਜ਼ਿਆਦਾ ਇਨਵੋਲਵ ਨੇ।
ਮੈਂ ਤੁਹਾਡੀ ਇਹ ਵੀ ਕੋਸ਼ਿਸ਼ ਰਹਿਣ ਵਾਲੀ ਹੋਊਗੀ ਜਿਹੜਾ ਕੰਟੈਂਟ ਆਲਰੇਡੀ ਸੋਸ਼ਲ ਮੀਡੀਆ ਤੋਂ ਉਹਨੂੰ ਹਟਵਾਇਆ ਹਟਵਾਇਆ ਜਾ ਸਕੇ।
ਬਿਲਕੁਲ ਹਟਵਾਉਣਾ ਚਾਹੀਦਾ, ਠੀਕ ਹੈ।
ਹੂੰ
ਹੁਣ ਜਿਹੜੀਆਂ ਮੈਰਿਡ ਲੇਡੀਜ਼ ਨੇ, ਘਰ ਦੇ ਅੰਦਰ ਬੱਚਾ ਹੈ, ਹਸਬੰਡ ਹੈ, ਪੇਰੈਂਟਸ ਨੇ, ਕੋਈ ਨਹੀਂ ਸਮਝਾਉਂਦਾ ਕਿ ਕਿਉਂ ਇਹੋ ਜਿਹਾ ਕੰਮ ਕਰ ਰਹੇ ਹੋ ਤੁਸੀਂ, ਕਿਉਂ ਇਹ ਸਾਰਾ ਪਾ ਰਹੇ ਹੋ।
ਹੂੰ ਹੂੰ
ਲੇਕਿਨ ਉਹ ਕਿਉਂਕਿ ਪੈਸੇ ਕਮਾਏ ਜਾ ਰਹੇ ਨੇ, ਉਹਦੇ ਕਰਕੇ ਸਾਰੇ ਚੁੱਪ ਹੋ ਜਾਂਦੇ ਨੇ।
ਹੂੰ
ਲੜਕੇ ਕਹਿੰਦੇ ਨੇ ਕਿ ਮੇਰੀ ਸਿਸਟਰ ਨੇ ਮੈਨੂੰ ਬਹੁਤ ਵਧੀਆ ਗਿਫਟ ਦਿੱਤਾ, ਸਿਸਟਰ ਨੇ ਸਾਨੂੰ ਫੋਰਨ ਦੇ ਟ੍ਰਿਪ ਕਰਵਾਏ ਨੇ, ਸਿਸਟਰ ਨੇ ਸਾਨੂੰ ਗੱਡੀ ਦਿੱਤੀ ਹੈ। ਮਗਰ ਉਹ ਸਿਸਟਰ ਨੂੰ ਤੁਸੀਂ ਰੋਕਿਆ ਕਿਉਂ ਨਹੀਂ ਹੈ? ਕਿਉਂ ਨਹੀਂ ਰੋਕਿਆ? ਕਿਉਂਕਿ ਪੈਸੇ ਦੇ ਲਾਲਚ ਕਰਕੇ। ਇਹ ਸਾਰਾ ਨਹੀਂ, ਪੈਸਾ ਕਮਾਉਣਾ, ਕੈਰੀਅਰ ਬਣਾਉਣਾ, ਉਹਦੇ ਅਲੱਗ ਤਰੀਕੇ ਨੇ, ਨਾ ਕਿ ਆਪਣੇ ਆਪ ਨੂੰ ਨੰਗੇਜਪਣੇ ਚ ਕੱਢ ਕੇ, ਆਪਣੇ ਆਪ ਨੂੰ ਵੇਚ ਕੇ ਤੁਸੀਂ ਇਹ ਕੰਮ ਕਰਦੇ ਹੋ। ਫਿਰ ਕਿਸੇ ਨੇ ਤੇ ਆਵਾਜ਼ ਚੱਕਣੀ ਹੈ ਨਾ। ਪੂਰਾ ਸਮਾਜ ਜਿਹੜਾ ਹੈ ਥੂ ਥੂ ਕਰ ਰਿਹਾ ਇਸ ਟਾਈਮ ਦੇ ਉੱਤੇ, ਰਾਈਟ? ਇਹ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ, ਇੱਥੇ ਤੱਕ ਨੌਬਤ ਆਉਣੀ ਨਹੀਂ ਸੀ ਚਾਹੀਦੀ।
ਕਿਉਂਕਿ ਮੈਮ, ਇਹ ਮੁੱਦਾ ਉਦੋਂ ਜ਼ਿਆਦਾ ਕਹਿ ਸਕਦੇ ਹਾਈਪ ਵਿੱਚ ਆਇਆ ਵਾ ਜਦੋਂ ਇੱਕ ਇਨਫਲੂਐਂਸਰ ਨੂੰ ਮਾਰ ਦਿੱਤਾ ਜਾਂਦਾ ਵਾ, ਇੱਕ ਨਿਹੰਗ ਸਿੱਖ ਵੱਲੋਂ ਇਹਦੀ ਜ਼ਿੰਮੇਵਾਰੀ ਲਿੱਤੀ ਜਾਂਦੀ ਵੀ ਹੈ ਤੇ ਪੁਲਿਸ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਉਹ ਭਾਰਤ ਛੱਡ ਕੇ ਹੁਣ ਜਾ ਚੁੱਕੇ ਹੋਏ ਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਪਏ ਕਿ ਚਲੋ ਸਮਝਾਇਆ ਤਾਂ ਜਾ ਸਕਦਾ, ਪਰ ਕਿਸੇ ਨੂੰ ਮਾਰ ਦੇਣਾ?
ਬਿਲਕੁਲ, ਇਹ ਬਿਲਕੁਲ ਗਲਤ ਗੱਲ ਹੈ। It's a cold blooded murder, ਨਹੀਂ? ਇਹ ਪੁਲਿਸ ਦਾ ਕੰਮ ਹੈ ਕਿ ਇਹਨੂੰ ਕਿਸ ਤਰੀਕੇ ਨਾਲ ਸੁਲਝਾਉਣਾ, ਕਿਸ ਤਰੀਕੇ ਦੇ ਨਾਲ ਇਹਨੂੰ ਆਪਣੇ ਕਿਸ ਨਜ਼ਰੀਏ ਨਾਲ ਦੇਖਣਾ, ਉਹ ਪੁਲਿਸ ਦਾ ਕੰਮ ਹੈ। ਮੇਰਾ ਕੰਮ ਇੱਥੇ ਕਮਿਸ਼ਨ ਦੇ ਅੰਦਰ ਹੈ safety security of a woman and empowerment of the woman, right? ਬਾਕੀ ਪੁਲਿਸ ਦਾ ਕੰਮ ਹੈ ਸਾਰਾ। ਮੈਂ ਉਸ ਦੇ ਅੰਦਰ ਡੈਫੀਨਿਟਲੀ ਦੇਖੂੰਗੀ ਕਿ ਸੇਫਟੀ ਸਿਕਿਉਰਿਟੀ ਔਰਤ ਦੀ ਕਿੱਦਾਂ ਆ। ਇਸ ਤਰੀਕੇ ਦੇ ਨਾਲ ਇਹੋ ਜਿਹੇ ਕੰਟੈਂਟ ਪਾ ਕੇ ਫਿਰ ਤੇ ਤੁਹਾਡੀ ਸੇਫਟੀ ਸਿਕਿਉਰਿਟੀ ਹੈ ਹੀ ਨਹੀਂ ਹੈ। ਜੋ ਚੀਜ਼ ਡੇਂਜਰਸ ਹੈ, ਜੋ ਚੀਜ਼ ਤੁਹਾਨੂੰ ਪਤਾ ਕਿ ਤੁਸੀਂ ਉਸ ਚੀਜ਼ ਦੇ ਇੱਕ ਗਲਤ ਬੰਦਿਆਂ ਨੂੰ, ਗਲਤ ਅਨਸਰਸ ਨੂੰ ਤੁਸੀਂ ਇਨਵਾਈਟ ਕਰ ਰਹੇ ਹੋ, ਉਹਦੇ ਅੰਦਰ ਸੇਫਟੀ ਸਿਕਿਉਰਿਟੀ ਨਹੀਂ ਹੋ ਸਕਦੀ। ਪੁਲਿਸ ਹਰ ਜਗ੍ਹਾ ਤੇ ਖੜੀ ਨਹੀਂ ਹੋ ਸਕਦੀ, ਪੁਲਿਸ ਹਰ ਘਰ 'ਚ ਵੜ ਕੇ ਨਹੀਂ ਦੇਖ ਸਕਦੀ ਕਿ ਕੀ ਹੋ ਰਿਹਾ। ਲੇਕਿਨ ਅਸੀਂ ਜੋ ਕਰ ਸਕਦੇ ਹਾਂ ਉਹ ਕਰ ਸਕਦੇ ਹਾਂ ਕਿ ਇਹਨਾਂ ਚੀਜ਼ਾਂ ਦੇ ਉੱਤੇ ਸਾਈਬਰ ਦੀ ਜਿਹੜੀ ਰੋਕ ਲਗਾਉਣੀ ਚਾਹੀਦੀ ਹੈ।
ਬਹੁਤ ਬਹੁਤ ਸ਼ੁਕਰੀਆ। ਤੇ ਬਿਲਕੁਲ ਸਾਡੇ ਨਾਲ ਮੈਮ ਮੌਜੂਦ ਸੀ। ਮੈਮ ਦਾ ਕਹਿਣਾ ਕਿ ਮੈਂ ਆਪਣੀ ਲੀਗਲ ਟੀਮ ਦੇ ਨਾਲ ਡਿਸਕਸ ਕਰਦੀ ਪਈ ਤੇ ਮੇਰੀ ਕੋਸ਼ਿਸ਼ ਹੋਗੀ ਕਿ ਜਿਹੜੀ ਸਾਈਬਰ ਪੁਲਿਸ ਹੈ ਉਹ ਇਹਦੇ ਉੱਤੇ ਸਖਤੀ ਕਰੇ, ਕਿਉਂਕਿ ਉਹਨਾਂ ਵੱਲੋਂ ਲੈਟਰ ਜਿਹੜੀ ਕੀ ਹੈ ਸੀਐਮ ਤੇ ਪੀਐਮ ਦੋਨੋਂ ਨੂੰ ਲਿਖੀ ਜਾਊਗੀ, ਤਾਂ ਕਿ ਕੋਈ ਨਾ ਕੋਈ ਅਜਿਹਾ ਕਾਨੂੰਨ ਬਣੇ ਕਿ ਜਿਹੜੀ ਬਹੁਤ ਜ਼ਿਆਦਾ ਅਡਲਟ ਕੰਟੈਂਟ ਜਿਹੜਾ ਕਿ ਪੈ ਰਿਹਾ, ਖਾਸ ਕਰਕੇ ਚਾਹੇ ਲੜਕਾ ਚਾਹੇ ਲੜਕੀ ਹੈ, ਬਹੁਤ ਸਾਰੇ ਇਸ ਤਰ੍ਹਾਂ ਦੀ ਭੱਦੀ ਭਾਸ਼ਾ ਦਾ ਉਪਯੋਗ ਹੁੰਦਾ ਵੈ, ਵੱਖਰੇ ਤਰੀਕੇ ਨਾਲ, ਬੜਾ ਗਲਤ ਤਰੀਕੇ ਨਾਲ ਕੰਟੈਂਟ ਦਿਖਾਇਆ ਜਾਂਦਾ, ਜਿਸ ਕਰਕੇ ਪੰਜ ਸਾਲ ਤੋਂ ਲੈ ਕੇ ਅੱਜਕੱਲ ਪੰਦਰਾਂ ਸਾਲ ਦੇ ਹਰ ਇੱਕ ਬੱਚਾ ਫੋਨ ਚਲਾਉਂਦਾ ਵਾ, ਹਰ ਇੱਕ ਬੱਚਾ ਰੀਲ ਦੇਖਦਾ ਤੇ ਉਹਨਾਂ ਉੱਤੇ ਬਹੁਤ ਜ਼ਿਆਦਾ ਗਲਤ ਅਸਰ ਪੈਂਦਾ ਵੈ। ਤੇ ਇਸ ਕਰਕੇ ਸਖਤ ਕਾਰਵਾਈ ਜਿਹੜੀ ਕਿ ਹੁਣ Women Commission ਤਿਆਰ ਹੈ ਤੇ ਉਹਨਾਂ ਵੱਲੋਂ ਲੀਗਲ ਟੀਮ ਦੀ ਪਹਿਲਾਂ ਐਡਵਾਈਸ ਲਿੱਤੀ ਜਾਊਗੀ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਪ੍ਰੋਸੈਸ ਹੈ ਉਹ ਸੀਐਮ ਤੇ ਪੀਐਮ ਵੱਲੋਂ ਜਿਹੜਾ ਕਿ ਉਹ ਕੀਤਾ ਜਾਊਗਾ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮੈਂ ਰਾਘਵ ਜੈਨ, Rozana spokesman, ਮੋਹਾਲੀ।